ਦੋਸਤੋ, ਸਤਿ ਸ੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਤੁਹਾਨੂੰ ਇੱਕ ਤੋਂ ਇੱਕ ਟੌਪ ਮੱਝਾਂ ਡਰਾਈ ਦੇ ਵਿੱਚ ਪਹੁੰਚੀਆਂ ਤੁਹਾਨੂੰ ਵਿਖਾ ਰਹੇ ਹਾਂ ਤੇ ਕਿਹੜੀ ਮੱਝ ਆ, ਕਿਹੜਾ ਕੰਪੀਟੀਸ਼ਨ 'ਚ ਮੱਲ ਮਾਰਦੀ ਆ ਤੇ ਇਹਦਾ ਰਿਜ਼ਲਟ ਕੁਛ ਸਮੇਂ 'ਚ ਹੀ ਆਉਣ ਵਾਲਾ। ਸਾਰਿਆਂ ਦੇ ਟੋਕਨ ਨੰਬਰ ਲੱਗ ਚੁੱਕੇ ਆ ਤੇ ਇੱਕ ਤੋਂ ਇੱਕ ਟੌਪ ਮੱਝਾਂ ਪਹੁੰਚੀਆਂ। ਇੰਨੀਆਂ ਮੱਝਾਂ ਤਿਆਰੀ 'ਚ ਪਹੁੰਚੀਆਂ ਵੀ ਸਮਝੋ ਕਿ ਬਾਹਰ ਵੀ ਕਿਵੇਂ ਤਿਆਰ ਕੀਤੀਆਂ। ਜਿਹੜੀਆਂ ਮੱਝਾਂ ਮੰਨ ਲਓ ਬਾਹਰ ਗਈਆਂ ਨਾ, ਵੀ ਐਤਕੀ ਮੱਝਾਂ ਜੱਜਿੰਗ ਦੇ ਸਾਹਮਣੇ ਹੋਈ ਹੈ ਵੀ ਉਹ ਵੀ ਮੱਝਾਂ ਜਿਹੜੀਆਂ ਤਿਆਰੀ ਤੋਂ ਜ਼ਿਆਦੀਆਂ ਸੀ, ਪਰ ਜੱਜਾਂ ਸਾਹਿਬ ਨੇ ਹੁਣ ਉਹੀ ਮੱਝਾਂ ਰੱਖੀਆਂ ਜਿਹੜੀਆਂ ਪਰਫੈਕਟ ਮੱਝਾਂ ਸੀ ਵੀ ਵਾਕਈ ਮੋਹਰਾ ਦਾ ਕਰੈਕਟਰ ਪੂਰੇ ਕਰਦੀਆਂ ਆ। ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਟੌਪ ਮੱਝਾਂ ਪਹੁੰਚ ਗਏ ਆ ਤੇ ਇਹਨਾਂ ਦਾ ਰਿਜ਼ਲਟ ਬਾਕੀ ਇਹ ਕਿਹੜੇ ਕਿਹੜੇ ਸੀਮਨ ਦੀਆਂ, ਕੀ ਕੁਛ ਆ, ਤੇ ਇਹਦਾ ਥੋੜ੍ਹੇ ਟਾਈਮ 'ਚ ਰਿਜ਼ਲਟ ਆਊਗਾ, ਤੁਹਾਨੂੰ ਪੁੱਛ ਕੇ ਸਭ ਦੱਸਾਂਗੇ। ਪਰ ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ, ਚੈਨਲ ਸਬਸਕ੍ਰਾਈਬ ਕਰਨਾ ਤੇ ਘੰਟੀ ਬਟਨ ਆਲ ਤੇ ਸੈੱਟ ਕਰ ਲਓ ਵੀ ਤੁਹਾਨੂੰ ਇੱਕ ਤੋਂ ਇੱਕ ਟੌਪ ਮੱਝਾਂ ਵਿਖਾਵਾਂਗੇ ਤੇ ਟੌਪ ਮੱਝਾਂ ਵੇਖੀਏ ਬਣਦਾ ਵੀ ਇਹਨਾਂ ਦਾ। ਜਿਹੜੇ ਵੀਰ ਪਹੁੰਚੇ ਆ ਲੈਬ ਦੇਖਣ ਲਈ ਤੇ ਇਹਨਾਂ ਤੋਂ ਇਹੀ ਦੱਸ ਸਕਦੇ ਆ ਵੀ ਇਹ ਜਿਹੜੀਆਂ ਮੱਝਾਂ ਪਹੁੰਚੀਆਂ। ਕਈ ਵਾਰੀ ਉਹੀ ਆਪਣੇ ਕੈਮਰੇ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਵੀ ਮੱਝ ਵੀ ਦੱਖ ਨਹੀਂ ਦਿੰਦੀ ਗੀ, ਪਰ ਮੱਝ ਹੁੰਦੀ ਬਹੁਤ ਜ਼ਿਆਦਾ। ਜਿਵੇਂ ਆਹ ਸਾਹਮਣੇ ਇੱਕ ਮੱਝ ਖੜ੍ਹੀ ਆ, ਦੂਜੀ ਮੱਝ ਦੇ ਮੁਕਾਬਲੇ ਵੇਖਣ ਨੂੰ ਛੋਟੀ ਲੱਗਣ ਦੀ ਆ, ਪਰ ਹੈ ਉਸ ਤੋਂ ਵੀ ਲੰਬੀ ਲੈਂਥ ਲੰਬਾਈ 'ਚ ਜ਼ਿਆਦਾ ਮੱਝ ਹੈ ਤੇ ਦੂਸਰੀ ਮੱਝ ਵੱਧ ਲੰਮੀ ਲੱਗਣ ਰਹੀ ਹੈ। ਬਾਕੀ ਜਿਹੜਾ ਰਿਜ਼ਲਟ ਆਉਂਦਾ ਤੁਹਾਨੂੰ ਵਿਖਾਉਂਦੇ ਆ, ਵੀ ਨਾਲ ਜੁੜੇ ਰਹਿਣਾ ਤੇ ਵੀਡੀਓ ਸਾਰੀ ਦੇਖਣੀ। ਬਹੁਤ ਟੌਪ ਕਲਾਸ ਮੱਝਾਂ ਪਹੁੰਚੀਆਂ, ਇਹਦਾ ਰਿਜ਼ਲਟ ਵੇਖੀ ਬਣਦਾ ਆ, ਇਹਦਾ ਰਿਜ਼ਲਟ ਵੇਖੀ ਬਣਦਾ। ਬਹੁਤ ਟੌਪ ਕਲਾਸ ਮੱਝਾਂ ਪਹੁੰਚੀਆਂ।
ਸੋ ਔਰ ਨਾਲ ਹੀ ਇਹਨਾਂ ਦਾ ਸਨਮਾਨ ਕਰ ਰਹੇ ਆ।
ਇਸ ਸਟੇਜ ਤੇ BFA ਦੇ ਮੈਂਬਰ ਵੀ ਪਹੁੰਚ ਚੁੱਕੇ ਆ, ਪਿੰਦੀ ਸੰਧੂ ਤੇ ਨਾਲ ਉਹਨਾਂ ਦੀ BFA 11 ਮੈਂਬਰੀ ਕਮੇਟੀ ਵੀ ਪਹੁੰਚੀ ਹੈ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ ਔਰ ਬੜਾ ਅੱਛਾ ਲੱਗਿਆ ਕਿ ਤੁਸੀਂ ਮੇਲੇ ਦੇ ਵਿੱਚ ਆ ਕੇ ਰੰਗ ਭਰਿਆ। ਸੋ ਫਿਰ ਤੋਂ ਮੈਂ ਦੱਸ ਦਿਆਂ ਕਿ ਇਹ ਜਿਹੜਾ ਮੇਲਾ ਐਮਨ ਦੀ ਹੈ। ਇਹ ਜਾਨਵਰ ਦਾ ਕੀ ਨਾਮ ਹੈ? ਅੱਛਾ, ਤੁਹਾਡਾ ਕੀ ਨਾਮ ਹੈ? ਕਿੱਥੋਂ ਆਏ ਹੋ? ਅੱਛਾ ਵੀ ਟਾਂਡਾ ਤੋਂ। ਤੁਸੀਂ ਬਹੁਤ ਸੁਣਿਆ ਹੋਣਾ, ਤਾੜੀਆਂ ਮਾਰੋ ਯਾਰ। ਔਰ 10ਵਾਂ ਨਾਮ ਪ੍ਰਾਪਤ ਕੀਤਾ ਇਹਨਾਂ ਨੇ।
ਬਾਈ ਹੋ ਜਾਓ ਪਿੱਛੇ ਨੂੰ ਹੋ ਜਾਓ।
ਗੁਰਵਿੰਦਰ ਸਿੰਘ ਨੇ ਨੌਵਾਂ ਸਥਾਨ ਪ੍ਰਾਪਤ ਕੀਤਾ ਜੀ, ਪ੍ਰਾਪਤ ਕੀਤਾ ਜੀ।
ਬਾਈ ਜੀ ਦੇਖਿਓ।
ਬਹੁਤ ਬਹੁਤ ਵਧਾਈ ਹੋਵੇ। ਹਾਂਜੀ, ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਅੱਗੋਂ ਮੰਡੀ ਤੋਂ। ਸੋ ਬਹੁਤ ਬਹੁਤ ਵਧਾਈ ਹੋਵੇ, ਇਹਨਾਂ ਨੇ 1124 ਸੱਤਵਾਂ ਸਥਾਨ ਪ੍ਰਾਪਤ ਕੀਤਾ। ਤੇ ਮੈਂ ਇਸ ਤੋਂ ਬਾਅਦ 67 ਇਧਰ ਲਿਆਓ ਜੀ। ਸੁਖਦੀਪ ਸਿੰਘ, ਖੁਸ਼ਦੀਪ ਸਿੰਘ, ਸ਼ੋ ਨੰਬਰ ਲਾ ਕੇ ਰੱਖਿਆ ਕਰੋ ਆਪਣਾ। 1167, ਬਹੁਤ ਬਹੁਤ ਵਧਾਈ ਹੋਵੇ। ਇਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ, ਦੋਵੇਂ ਇਕੱਠੇ ਕਰੋਗੇ, ਦੋ ਭਰਾ ਬੱਲੇ ਬਣੇ। ਸ਼ੋ ਨੰਬਰ 1000। ਹਾਂਜੀ, क्या नाम है आपका? हाँ जी, हाँ जी, क्या नाम है बेटा आपका?
ਨਾਮ ਹੈ ਜੀ ਹਰਮਨਦੀਪ, ਬਾਕੀ ਸਾਰੇ ਕਾਲੂ ਭਗਾਣੇ ਕੇ ਨਾਮ ਸੇ ਜਾਣਦੇ। ਹੋ ਥੋੜਾ ਪਿੱਛੇ ਨੂੰ।
हाँ जी, ਹਰਮਨਦੀਪ।
ਹਾਂਜੀ ਸਰ, ਦੇਖਿਓ।
ਤੀਸਰਾ, ਤਾੜੀਆਂ ਮਾਰ ਕੇ ਫੇਰ ਹੌਸਲਾ ਵਧਾਓ ਯਾਰ, ਵੇਖੋ।
ਠੀਕ ਹੈ ਜੀ।
ਵਾਹ ਜੀ ਵਾਹ।
और इसके बाप का क्या नाम है? हीरा बुल की बच्ची है जी, जिसने सेकंड प्राइज हासिल किया यहाँ। और first prize goes to show number 506। हाँ जी। ਔਰ ਬਹੁਤ ਹੀ ਜਿਹੜੀ ਲੋਕਾਂ ਆਪਣਾ ਗੱਲ ਕਰਕੇ ਗਿਆ ਸੀ ਕਿ ਪਹਿਲਾ ਇਨਾਮ ਪ੍ਰਾਪਤ ਕੀਤਾ ਉਹ 106 1068 ਵਾਲੇ, ਤੁਸੀਂ ਵੀ ਲੈ ਜਾਓ ਬਈ।
ਤਾਊ ਵੈਦ, ਮੁਬਾਰਕਾਂ ਵੀ ਤੈਨੂੰ।
ਗੁਰਮੀਤ ਔਰ ਵਾਕਿਆ ਹੀ ਚੌਥਾ, ਚੌਥਾ।
ਵਿਕਰਮ, ਵਿਕਰਮ।
ਲੋ ਜੀ, ਇਹ ਝੋਟੀ ਆਈ ਪਹਿਲੇ ਨੰਬਰ ਤੇ, ਤੇ ਦੇਖ ਸਕਦੇ ਹੋ DLFA ਮੇਲੇ ਤੇ। ਇਹ ਤਾਊ ਵੈਦ ਦੀ ਝੋਟੀ ਤੁਸੀਂ ਦੇਖ ਸਕਦੇ ਹੋ, ਇਹ ਪਹਿਲੇ ਨੰਬਰ ਤੇ ਆਈ ਆ। ਇਹਦੀ ਖੂਬਸੂਰਤੀ ਵੇਖੀ ਬਣਦੀ ਹੈ, ਬਹੁਤ ਟੌਪ ਝੋਟੀ ਆ। ਇਹ ਆਪਣੀ BFA ਪਹਿਲੇ ਮੇਲੇ ਤੇ ਵੀ ਫਸਟ ਆਈ ਸੀ ਤੇ ਇਹਨੇ ਮਿਲਕਿੰਗ ਦੇ ਵਿੱਚ ਦੋ ਦੰਦ ਦੇ ਵਿੱਚ ਫਸਟ ਆਈ ਸੀ ਇਹ। ਤੇ ਇਹ ਆਪਣੀ ਝੋਟੀ ਜਿਹੜੀ ਆ, ਇਹ ਉਸੇ ਮੇਲੇ ਦੇ ਵਿੱਚ ਹੀ ਮਿਲਕਿੰਗ ਵਾਲੀਆਂ ਮੱਝਾਂ ਦੇ ਵਿੱਚ ਵੀ ਫਸਟ ਆਈ ਸੀ ਤੇ DLFA ਪਹਿਲੇ ਮੇਲੇ ਦੇ ਵੀ ਇਹ ਇੱਥੇ ਵੀ ਫਸਟ ਆਈ ਆ।
ਇਹ ਜਿਹੜਾ ਸ਼ੋ ਨੰਬਰ ਸੀ ਰਿਜ਼ਲਟ ਦੇ ਵਿੱਚ ਸਾਡੇ ਕੋਲ 1068 ਆ ਗਿਆ ਸੀ, ਪਰ ਅਸਲ ਦੇ ਵਿੱਚ 1168 ਸੀ। ਸੋ ਇਸ ਕਰਕੇ ਅਸੀਂ ਕਲੈਰੀਕਲ ਦਾ ਨਾਮ ਪ੍ਰਾਪਤ ਕੀਤਾ।
ਤੇ ਜਿਹੜੇ ਵੀਰ ਚੈਨਲ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਨਾਮ ਕੀ ਹੈ?
ਧੰਨਵਾਦ ਜੀ।